ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਹਿੰਦੇ ਕਿ ਕਦੇ ਵੀ ਆਪਣੀ ਤਕਦੀਰ ਤੋਂ ਹਾਰ ਨਹੀਂ ਮੰਨਣੀ ਚਾਹੀਦੀ ਬਾਬਾ ਜੀ, ਜ਼ਰਾ ਗੌਰ ਕਰਨਾ। ਕਈ ਵਾਰੀ ਕਹਿੰਦੇ ਸਮਝਦਾਰੀ, ਹੌਸਲੇ ਤੇ ਭਰੋਸੇ ਨਾਲ ਅਣਜਾਣ ਹਾਲਾਤਾਂ ਨੂੰ ਵੀ ਫਤਿਹ ਕੀਤਾ ਜਾਂਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਕਈ ਵਾਰੀ ਜ਼ਿੰਦਗੀ 'ਚ ਐਸੇ ਹਾਲਾਤ ਆ ਜਾਣ ਤਾਂ ਉਹਨਾਂ ਹਾਲਾਤਾਂ ਨੂੰ ਵੀ ਹੌਸਲੇ ਤੇ ਭਰੋਸੇ ਦੇ ਨਾਲ, ਯਕੀਨ ਦੇ ਨਾਲ, ਯਾਨੀ ਕਿ ਬੰਦਾ ਜਿਹੜਾ ਹੈ ਉਹਦੇ ਵਿੱਚ ਫਤਿਹ ਪਾ ਸਕਦਾ ਹੈ, ਜਿੱਤ ਸਕਦਾ ਹੈ ਉਹਨਾਂ ਹਾਲਾਤਾਂ ਨੂੰ ਵੀ। ਕਿਉਂਕਿ ਹਾਲਾਤ ਚੰਗੇ ਮਾੜੇ ਜਿਹੜੇ ਹੈ ਉਹ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ। ਜਿੱਦਾਂ ਸਾਈਂ ਜੀ ਨੇ ਫਰਮਾਇਆ ਕਿ ਜਦੋਂ ਵਕਤ ਕਿਤੇ ਇੱਦਾਂ ਦਾ ਆ ਜਾਵੇ ਤਾਂ ਇਹ ਗੱਲ ਯਾਦ ਰੱਖਣੀ। ਇਹ ਸਾਈਂ ਜੀ ਫਰਮਾਉਂਦੇ ਹੁੰਦੇ ਸੀ ਕਿ ਕੀ ਹੋਇਆ ਜੇ ਚਾਰ ਦਿਨ ਔਖੇ ਆ ਗਏ, ਇੱਥੇ ਸਦਾ ਮਜਬੂਰੀਆਂ ਨੇ ਬਹਿ ਨਹੀਂ ਰਹਿਣਾ। ਵੀ ਜੇ ਕਹਿੰਦੇ ਹੱਸਿਆਂ ਨੀ ਨਾ ਕੰਮ ਬਣਦੇ ਤੇ ਰੋਇਆਂ ਵੀ ਪੂਰੀਆਂ ਨਹੀਂ ਪੈਣੀਆਂ। ਉਹ ਵਕਤ ਨੂੰ ਆਪਣੇ ਗੁਰੂ ਪੀਰ ਮੁਰਸ਼ਿਦ, ਆਪਣੇ ਰੱਬ ਦਾ ਆਸਰਾ ਲੈ ਕੇ, ਹੌਸਲਾ ਰੱਖ ਕੇ ਔਰ ਆਪਣੇ ਰੱਬ ਤੇ ਆਪਣੇ ਪ੍ਰਭੂ ਤੇ ਭਰੋਸਾ ਰੱਖ ਕੇ, ਸੱਚਾ ਭਰੋਸਾ ਰੱਖ ਕੇ, ਯਕੀਨ ਰੱਖ ਕੇ ਉਹ ਵਕਤ ਨੂੰ ਲੰਘਾ ਲੈਣਾ ਚਾਹੀਦਾ ਹੈ। ਕਿਉਂਕਿ ਉਹ, ਉਹ ਰੱਬ ਜਿਹੜਾ ਹੈ, ਜੋ ਫਕੀਰ ਲੋਕ ਫਰਮਾਉਂਦੇ ਕਿ ਉਹ ਖੁਦਾ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਉਹ ਜਿਹਨੂੰ ਚਾਹਵੇ ਰੰਕ ਤੋਂ ਰਾਜਾ ਵੀ ਬਣਾ ਸਕਦਾ ਹੈ, ਛੋਟੇ ਮੋਟੇ ਹਾਲਾਤਾਂ ਤੋਂ ਚੱਕ ਕੇ ਇੱਕ ਵੱਡੇ ਮੁਕਾਮ ਤੇ ਵੀ ਪਹੁੰਚਾ ਸਕਦਾ ਹੈ। ਸੋ ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਕਹਾਣੀ ਹੈ ਇੱਕ ਕਿ ਬੜੇ ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਮੁਲਕ ਸੀ ਬਹਾਰਿਸਤਾਨ। ਉੱਥੇ ਦੀ ਇੱਕ ਬਸਤੀ ਦੇ ਵਿੱਚ ਇੱਕ ਗਰੀਬ ਘੁਮਾਰ ਰਿਹਾ ਕਰਦਾ ਸੀ, ਜਿਹਦਾ ਨਾਂ ਸੀ ਨਸੀਬ। ਉਹ ਸਾਰਾ ਦਿਨ ਮਿਹਨਤ ਕਰਦਾ ਔਰ ਮਿੱਟੀ ਦੇ ਭਾਂਡੇ ਬਣਾਉਂਦਾ ਹੁੰਦਾ ਸੀ। ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਘੁਮਿਆਰ ਦਾ ਹੁੰਦਾ ਹੈ। ਤਾਂ ਮਿੱਟੀ ਦੇ ਭਣਾ- ਭਾਂਡੇ ਬਣਾਉਂਦਾ ਤੇ ਸ਼ਾਮ ਨੂੰ ਉਸੇ ਹੀ ਭਾਂਡਿਆਂ ਨੂੰ ਖੋਤੇ ਦੇ ਉੱਪਰ ਲੱਦ ਕੇ ਸ਼ਹਿਰ ਵਿੱਚ ਵੇਚਦਾ। ਇਸੇ ਬਸਤੀ ਦੇ ਨੇੜ ਦੇ ਜੰਗਲ ਦੇ ਵਿੱਚ ਇੱਕ ਕਹਿੰਦੇ ਕਿ ਖੁੰਖਾਰ ਸ਼ੇਰ ਰਹਿੰਦਾ ਹੁੰਦਾ ਸੀ, ਜਿਹਨੇ ਬਸਤੀ ਵਾਲਿਆਂ ਦਾ ਜੀਣਾ ਮੁਸ਼ਕਲ ਕੀਤਾ ਹੋਇਆ ਸੀ। ਬਸਤੀ ਦੇ ਨਾ ਜਾਣੇ ਕਿੰਨੇ ਹੀ ਲੋਕ ਤੇ ਜਾਨਵਰ ਇਸ ਦਰਿੰਦੇ ਦਾ ਸ਼ਿਕਾਰ ਬਣ ਚੁੱਕੇ ਸਨ।
ਤਾਂ ਇੱਕ ਦਿਨ ਕੀ ਹੋਇਆ ਕਿ ਘੁਮਾਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ। ਥਕਾਵਟ ਕਰਕੇ ਉਹਨੇ ਖੋਤੇ ਨੂੰ ਕਹਿੰਦੇ ਕਿ ਤਬੇਲੇ ਦੀ ਬਜਾਏ ਵਿਹੜੇ ਵਿੱਚ ਹੀ ਬੰਨ੍ਹ ਦਿੱਤਾ ਤੇ ਆਪ ਸੌਣ ਚਲਾ ਗਿਆ, ਕਿਉਂਕਿ ਥਕਾਵਟ ਬੜੀ ਹੋਈ ਸੀ। ਜ਼ਰਾ ਗੌਰ ਕਰਨਾ। ਦੂਜੇ ਪਾਸੇ ਕਹਿੰਦੇ ਸ਼ੇਰ ਜਿਹੜਾ ਹੈ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਭਾਲ ਵਿੱਚ ਆਪਣੀ ਗੁਫਾ ਤੋਂ ਬਾਹਰ ਨਿਕਲਿਆ। ਉਹ ਜਿੱਦਾਂ ਹੀ ਉਹ ਬਾਹਰ ਨਿਕਲਿਆ, ਕੀ ਹੋਇਆ ਕਿ ਅਚਾਨਕ ਤੂਫਾਨ ਸ਼ੁਰੂ ਹੋ ਗਿਆ ਬਾਬਾ ਜੀ। ਤੂਫਾਨ ਆਉਣ ਲੱਗ ਪਿਆ, ਤੇਜ਼ ਹਵਾਵਾਂ ਚੱਲੀਆਂ ਔਰ ਇੰਨੀਆਂ ਤੇਜ਼ ਹਵਾਵਾਂ ਚੱਲੀਆਂ ਕਿ ਦਰਖਤ ਜਿਹੜੇ ਆ ਨਾ ਉਹ ਆਪਣੀਆਂ ਜੜ੍ਹਾਂ ਤੋਂ ਉਖੜ ਉਖੜ ਕੇ ਡਿੱਗ ਰਹੇ ਸੀ। ਸ਼ੇਰ ਮੰਨੋ ਵੀ ਸ਼ਿਕਾਰ ਨੂੰ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਲਈ ਕਿਸੇ ਛੱਤ ਦੀ ਭਾਲ ਵਿੱਚ ਭੱਜਿਆ, ਫਿਰ ਦੌੜਿਆ। ਉਦੋਂ ਉਹਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੁੱਗੀ ਨਜ਼ਰ ਆਈ ਜੋ ਕਿ ਸ਼ਾਇਦ ਖਾਲੀ ਸੀ, ਔਰ ਸ਼ੇਰ ਇਸ ਝੁੱਗੀ ਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਹੀ ਸੌਂ ਗਿਆ ਕਹਿੰਦੇ। ਹੁਣ ਦੂਜੇ ਪਾਸੇ ਕੀ ਹੋਇਆ ਕਿ ਤੇਜ਼ ਮੀਂਹ ਦੇ ਸ਼ੋਰ ਨਾਲ ਘੁਮਾਰ ਜਿਹੜਾ ਸੀ ਨਾ, ਘੁਮਿਆਰ ਦੀ ਅੱਖ ਖੁੱਲੀ ਤੇ ਉਹਨੂੰ ਯਾਦ ਆਇਆ ਕਿ ਉਹਨੇ ਆਪਣਾ ਖੋਤਾ ਜਿਹੜਾ ਉਹ ਤੇ ਦਰਖਤ ਹੇਠਾਂ ਬੰਨ੍ਹਿਆ ਸੀ, ਉਹ ਵਿਚਾਰਾ ਤਾਂ ਮੀਂਹ ਵਿੱਚ ਹੀ ਭਿੱਜ ਰਿਹਾ ਹੋਵੇਗਾ। ਤਾਂ ਉਹ ਉਸੇ ਵੇਲੇ ਝੁੱਗੀ ਚੋਂ ਬਾਹਰ ਨਿਕਲਿਆ ਤਾਂ ਕਿ ਖੋਤੇ ਨੂੰ ਮੀਂਹ ਤੋਂ ਬਚਾ ਸਕੇ ਔਰ ਖੋਤੇ ਨੂੰ ਮੀਂਹ ਤੋਂ ਬਚਾ ਕੇ ਤਬੇਲੇ ਦੇ ਵਿੱਚ ਲੈ ਆਵੇ, ਕਿਉਂਕਿ ਮੀਂਹ 'ਚ ਭਿੱਜਦਾ ਹੋਣਾ, ਉਹਨੂੰ ਯਾਦ ਆ ਗਿਆ। ਪਰ ਜਦੋਂ ਉਹ ਵਿਹੜੇ ਵਿੱਚ ਦਰਖਤ ਹੇਠਾਂ ਪਹੁੰਚਿਆ ਤਾਂ ਕੀ ਵੇਖਦਾ ਕਿ ਖੋਤਾ ਗਾਇਬ ਹੈ ਤੇ ਉੱਥੇ ਸਿਰਫ ਇੱਕ ਸੰਗਲ ਪਿਆ ਹੋਇਆ ਹੈ। ਖੋਤਾ ਗਾਇਬ ਹੈ ਤਾਂ ਉੱਥੇ ਇੱਕ ਸੰਗਲ ਪਿਆ ਹੈ। ਲੱਗਦਾ ਹੈ ਕਿ ਮੇਰਾ ਖੋਤਾ ਜਿਹੜਾ ਹੈ ਸੰਗਲ ਖੁਲਵਾ ਕੇ ਮੀਂਹ ਤੋਂ ਬਚਣ ਲਈ ਜੰਗਲ ਵਿੱਚ ਭੱਜ ਗਿਆ। ਉਹਨੂੰ ਲੱਗਿਆ ਨਾ ਕਿ ਮੇਰੇ ਕੋਲ ਗਲਤੀ ਨਾਲ ਬਾਹਰ ਬੰਨਿਆ ਰਹਿ ਗਿਆ, ਹੁਣ ਲੱਗਦਾ ਖੋਤਾ ਜਿਹੜਾ ਉਹ ਨਿਕਲ ਗਿਆ, ਪਰ ਮੇਥੋਂ ਬਚ ਕੇ ਕਿੱਥੇ ਜਾਵੇਗਾ? ਇੱਕ ਝੁੱਗੀ ਚੋਂ ਨਿਕਲ ਕੇ ਦੂਜੀ ਝੁੱਗੀ ਵਿੱਚ ਪਨਾਹ ਲੈ ਲਈ ਹੋਵੇਗੀ। ਉਹ ਮੀਂਹ ਵਿੱਚ ਹੀ ਖੋਤੇ ਦੀ ਭਾਲ ਦੇ ਵਿੱਚ ਜੰਗਲ ਵਿੱਚ ਰਵਾਨਾ ਹੋ ਗਿਆ। ਉਹ ਮੀਂਹ ਵਿੱਚ ਭਿੱਜਦਾ ਭਿੱਜਦਾ ਇੱਕ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਗੁਜ਼ਰਨ ਮਗਰੋਂ ਉਹ ਇੱਕ ਵਿਰਾਨ ਝੁੱਗੀ ਕੋਲ ਪਹੁੰਚਿਆ। ਆਸਮਾਨ ਤੇ ਵਕਫੇ ਵਕਫੇ ਨਾਲ ਬਿਜਲੀ ਚਮਕ ਰਹੀ ਸੀ, ਜਿਸ ਨਾਲ ਰੋਸ਼ਨੀ ਪੈਦਾ ਹੋ ਰਹੀ ਸੀ। ਇਸੇ ਰੋਸ਼ਨੀ ਦੇ ਵਿੱਚ ਉਹਨੇ ਵੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ ਹੈ। ਜ਼ਰਾ ਗੌਰ ਕਰਨਾ ਕਿ ਜਾਨਵਰ ਸੁੱਤਾ ਪਿਆ ਹੈ। ਘੁਮਾਰ ਨੇ ਚਿੱਲਾਇਆ, ਮਤਲਬ ਚੀਖਿਆ, ਉਹ ਰੌਲਾ ਪਾਇਆ ਉਹਨੇ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਮੇਰਾ ਖੋਤਾ ਮਿਲ ਗਿਆ। ਅੜੀਅਲ ਕਹਿੰਦਾ, ਇੱਥੇ ਮਜ਼ੇ ਨਾਲ ਪਿਆ ਸੋ ਰਿਹਾ ਤੂੰ, ਮੈਂ ਜੰਗਲ ਵਿੱਚ ਤੇਰੀ ਭਾਲ ਵਿੱਚ ਇੱਕ ਘੰਟੇ ਤੋਂ ਮਰਿਆ ਮਰਿਆ ਫਿਰਨ ਡਿਆ। ਦਰਅਸਲ ਇਹ ਉਹੀ ਖੂੰਖਾਰ ਸ਼ੇਰ ਸੀ ਬਾਬਾ ਜੀ। ਜ਼ਰਾ ਗੌਰ ਕਰਨਾ, ਇਹ ਉਹ ਖੋਤਾ ਨਹੀਂ ਸੀ, ਇਹ ਉਹ ਸ਼ੇਰ ਸੀ ਖੂੰਖਾਰ, ਜਿਹਨੇ ਮੀਂਹ ਤੋਂ ਬਚਣ ਲਈ ਇਸ ਝੁੱਗੀ ਵਿੱਚ ਪਨਾਹ ਲਈ ਸੀ। ਕੁਮਹਾਰ ਨਸੀਬ ਨੇ ਹਨੇਰੇ ਕਰਕੇ ਆਪਣੇ ਖੋਤੇ ਤੇ ਸ਼ੇਰ ਵਿੱਚ ਕੋਈ ਫਰਕ ਮਹਿਸੂਸ ਹੀ ਨਹੀਂ ਕੀਤਾ ਤੇ ਗੁੱਸੇ ਵਿੱਚ ਆ ਕੇ ਉਹਦੇ ਸਿਰ ਤੇ, ਮੋਢੇ ਤੇ ਦੋ ਚਾਰ ਹੱਥ ਜੜ ਦਿੱਤੇ।
ਕਹਿੰਦੇ ਕਿ ਨਾਲ ਹੀ ਛਾਲ ਮਾਰ ਕੇ ਉਹਦੀ ਪਿੱਠ ਤੇ ਸਵਾਰ ਹੋ ਗਿਆ। ਜ਼ਰਾ ਗੌਰ ਕਰਨਾ ਬਾਬਾ ਜੀ, ਕਹਿੰਦਾ ਨਾਲ ਹੀ ਪਿੱਠ ਤੇ ਸਵਾਰ ਹੋ ਗਿਆ। ਉਹਨਾਂ ਖੋਤਾ ਹੀ ਹੈ, ਸ਼ੇਰ ਨੂੰ ਲਾਤੀਆਂ ਦੋ ਚਾਰ। ਇਸ ਡਰ ਤੋਂ ਫੰਦਾ ਸਖਤ ਕੀਤਾ ਕਿ ਰਾਹ ਵਿੱਚ ਕਿਤੇ ਫੇਰ ਨਾ ਭੱਜ ਜਾਵੇ। ਨਾਲ ਹੀ ਘੁਮਾਰ ਚਲਾਇਆ, ਬੜੇ ਜ਼ਿੱਦੀ ਤੇ ਖੋਤੇ ਕਿਸਮ ਦੇ ਜਾਨਵਰ ਐ ਬਈ ਤੂੰ, ਤੂੰ ਸੰਗਲ ਖੋਲ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਦਲੇਰ ਹੋ ਗਿਆ ਕਿ ਘਰੋਂ ਭੱਜ ਨਿਕਲੇ ਤੇ ਮੈਂ ਤੇਰੇ ਪਿੱਛੇ ਹਨੇਰੇ ਵਿੱਚ ਟੱਕਰਾਂ ਮਾਰਦਾ ਫਿਰਾਂ। ਮੇਰੀ ਗੱਲ ਕਹਿੰਦਾ ਕੰਨ ਖੋਲ ਕੇ ਸੁਣ ਲੈ। ਉਹ ਖੋਤੇ ਦੇ ਬਹਾਨੇ ਸ਼ੇਰ ਨੂੰ ਹੀ ਕਹੀ ਜਾਣ ਡਿਆ, ਉਹ ਲੱਗਾ ਖੋਤਾ ਹੈ, ਉਹ ਸ਼ੇਰ ਨੂੰ ਹੀ ਕਹੀ ਜਾਣ ਡਿਆ। ਆਇੰਦਾ ਕਹਿੰਦਾ ਭੱਜਣ ਦੀ ਜੇ ਕੋਸ਼ਿਸ਼ ਕੀਤੀ ਨਾ ਤੂੰ, ਤਾਂ ਜ਼ਹਿਰ ਦੇ ਵਿੱਚ ਕਹਿੰਦਾ ਵੀ ਜ਼ਹਿਰ ਪਾ ਲਵਾਂਗਾ ਤੇਰੇ ਖਾਣੇ ਦੇ ਵਿੱਚ। ਜ਼ਰਾ ਗੌਰ ਕਰਨਾ, ਉਹਨੂੰ ਡਰਾ ਤਾਂ ਐਨ ਦਬਕੇ ਮਾਰੇ। ਕਹਿੰਦੇ ਇਹ ਸੁਣ ਕੇ ਸ਼ੇਰ ਕੰਬ ਗਿਆ, ਸ਼ੇਰ ਕੰਬ ਗਿਆ, ਉਹਦੇ ਹੋਸ਼ ਉੱਡ ਗਏ। ਉਹਨੇ ਸੋਚਿਆ ਜੇ ਹੁਕਮ ਨਹੀਂ ਮੰਨਿਆ ਤਾਂ ਇਹ ਕਿਤੇ ਮੈਨੂੰ ਸੱਚੀ ਮਾਰ ਨਾ ਦੇਵੇ, ਬਿਹਤਰੀ ਇਸੇ ਵਿੱਚ ਹੈ ਕਿ ਇਹਦਾ ਹੁਕਮ ਮੰਨਿਆ ਜਾਵੇ। ਹਨੇਰੇ ਜੰਗਲ ਤੇ ਮੀਂਹ ਵਿੱਚ ਦੌੜਿਆ ਸ਼ੇਰ ਬਹੁਤ ਡਰਿਆ ਹੋਇਆ ਸੀ ਕਿ ਇਹ ਮੈਂ ਕਿਸ ਮੁਸੀਬਤ ਵਿੱਚ ਫਸ ਗਿਆ। ਉਹਨੂੰ ਆਪਣੀ ਧੌਣ ਵਿੱਚ ਰੱਸੇ ਦਾ ਫੰਦਾ ਬਹੁਤ ਜ਼ਿਆਦਾ ਮਜ਼ਬੂਤ ਮਹਿਸੂਸ ਹੋਇਆ। ਆਖਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੁੱਗੀ ਦੇ ਸਾਹਮਣੇ ਰੁਕਿਆ। ਕੁਮਹਾਰ ਉਸ ਨੂੰ ਘਰ ਦੇ ਅੰਦਰ ਲੈ ਆਇਆ ਤੇ ਵਿਹੜੇ ਵਿੱਚ ਦਰਖਤ ਨਾਲ ਸੰਗਲ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਸੌਣ ਲਈ ਅੰਦਰ ਚਲਾ ਗਿਆ ਬਾਬਾ ਜੀ। ਹੁਣ ਜਦੋਂ ਸਵੇਰ ਹੋਈ ਤਾਂ ਬਸਤੀ ਦੇ ਜਿਹੜੇ ਲੋਕ ਸੀ ਕੁਮਹਾਰ ਨਸੀਬ ਦੇ ਘਰ ਅੱਗੋਂ ਲੰਘਣ ਲੱਗੇ। ਅਚਾਨਕ ਉਹਨਾਂ ਨੇ ਦਰਖਤ ਤੇ ਖੋਤੇ ਦੀ ਜਗ੍ਹਾ ਨਾ ਸ਼ੇਰ ਨੂੰ ਸੰਗਲ ਵਿੱਚ ਬੰਨਿਆ ਹੋਇਆ ਦੇਖਿਆ। ਸਾਰੇ ਹੈਰਾਨ ਰਹਿ ਗਏ, ਹੱਕੇ ਬੱਕੇ ਰਹਿ ਗਏ। ਔਰ ਇਹ ਜਿਹੜੀ ਖਬਰ ਸੀ ਇਹ ਵੇਖਦਿਆਂ ਵੇਖਦਿਆਂ ਪੂਰੇ ਪਿੰਡ ਵਿੱਚ ਅੱਗ ਵਾਂਗੂ ਫੈਲ ਗਈ ਬਾਬਾ ਜੀ। ਕੁਮਹਾਰ ਨਸੀਬ ਨੇ ਜ਼ਿੰਦਾ ਸ਼ੇਰ ਨੂੰ ਫੜਿਆ ਹੈ। ਪਿੰਡ ਵਾਲੇ ਉਹਦੇ ਘਰ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਵੇਖਣ ਲੱਗੇ ਤੇ ਉਹਦੀ ਬਹਾਦਰੀ ਦੀ ਬਹੁਤ ਤਾਰੀਫ ਕਰਨ ਲੱਗੇ। ਉਹਨਾਂ ਨੇ ਕੁਮਹਾਰ ਨਸੀਬ ਦੀ ਦਲੇਰੀ ਦੀ ਬਹੁਤ ਜ਼ਿਆਦਾ ਤਾਰੀਫ ਇਸ ਲਈ ਵੀ ਕੀਤੀ ਕਿਉਂਕਿ ਇਹ ਸ਼ੇਰ ਜਿਹੜਾ ਸੀ ਨਾ, ਇਹ ਉਹੀ ਸ਼ੇਰ ਸੀ ਜਿਹੜਾ ਉਹਨਾਂ ਦੀਆਂ ਬੱਕਰੀਆਂ ਨੂੰ ਤੇ ਉਹਨਾਂ ਦੀਆਂ ਮੱਝਾਂ ਨੂੰ ਖਾ ਜਾਂਦਾ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਹਰ ਵਾਰ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਕੁਮਹਾਰ ਨਸੀਬ ਨੇ ਲੋਕਾਂ ਨੂੰ ਦੱਸਿਆ ਕਿ ਉਹਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਭਾਈ ਆਪਣੇ ਗਵਾਚੇ ਹੋਏ ਖੋਤੇ ਨੂੰ ਫੜ ਕੇ ਘਰ ਲੈ ਆਇਆ ਹੈ। ਉਹ ਲੋਕਾਂ ਦੀਆਂ ਗੱਲਾਂ ਸੁਣ ਕੇ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਖੋਤਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਕੁਮਹਾਰ ਨੇ ਆਪਣੇ ਖੋਤੇ ਦੀ ਥਾਂ ਵਾਕਈ ਸੱਚੀ ਉਹ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ ਤਾਂ ਉਹ ਵੀ ਡਰ ਗਿਆ। ਉਹ ਡਰ ਨਾਲ ਬੇਹੋਸ਼ ਹੀ ਹੋ ਗਿਆ ਬਾਬਾ ਜੀ, ਬੇਹੋਸ਼ ਹੋ ਕੇ ਡਿੱਗ ਪਿਆ। ਉਹਦੀ ਘਰਵਾਲੀ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਦੀ ਬਹਾਦਰੀ ਦੀ ਬਹੁਤ ਦਾਦ ਦਿੱਤੀ।
ਹੁਣ ਇਸੇ ਮੁਲਕ ਜਿਹੜਾ ਬਹਾਰਸਤਾਨ ਦਾ ਬਾਦਸ਼ਾਹ ਸੀ ਨਾ ਦਾਰਾ ਗੁੱਲ, ਉਹਦਾ ਗਵਾਂਢੀ ਮੁਲਕ ਜਿਹੜਾ ਦਾਗਿਸਤਾਨ ਦੇ ਆਏ ਦਿਨ ਹੀ ਹਮਲਿਆਂ ਕਰਦਾ ਰਹਿੰਦਾ ਹੁੰਦਾ ਸੀ, ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਜੰਗੀ ਜਿਹੜੀ ਹੈ, ਖਾਨਾ ਜੰਗੀ ਜਿਹੜੀ ਸੀ ਸ਼ੁਰੂ ਹੋ ਚੁੱਕੀ ਸੀ, ਯਾਨੀ ਕਿ ਲੜਾਈ ਸ਼ੁਰੂ ਹੋ ਗਈ। ਦਾਗਿਸਤਾਨ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ ਤੇ ਉਹ ਬਹਾਰਸਤਾਨ ਦਾ ਬਹੁਤ ਸਾਰਾ ਇਲਾਕਾ ਨਜਾਇਜ਼ ਤਰੀਕੇ ਨਾਲ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦਾ ਸੀ। ਬਾਦਸ਼ਾਹ ਦਾਰਾ ਗੁਲ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਕੀਤਾ, ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਜ਼ਿਆਦਾ ਤੇ ਤਾਕਤਵਰ ਹੈ। ਉਸ ਨੂੰ ਉਹਨਾਂ ਦਿਨਾਂ ਵਿੱਚ ਇੱਕ ਇਹੋ ਜਿਹੇ ਹੀਰੋ ਦੀ ਭਾਲ ਸੀ ਜੋ ਉਹਦੀ ਫੌਜ ਦੀ ਸਹੀ ਤਰ੍ਹਾਂ ਕਮਾਨ ਕਰ ਸਕੇ, ਯਾਨੀ ਕਿ ਫੌਜ ਨੂੰ ਸਾਂਭ ਸਕੇ, ਤਾਂ ਕਿ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾਵੇ। ਉਹਨੇ ਕੀ ਕੀਤਾ, ਉਹਨੇ ਉਸੇ ਵੇਲੇ ਆਪਣੇ ਵਜ਼ੀਰ ਤੇ ਮੁਸ਼ੀਰਾਂ ਨੂੰ ਬੁਲਵਾਇਆ। ਉਹਨਾਂ ਵਿੱਚੋਂ ਇੱਕ ਵਜ਼ੀਰ ਜਿਹਦਾ ਨਾਂ ਸੀ ਫਤਿਹ ਜੰਗ, ਉਹਨਾਂ ਨੂੰ ਉਸ ਨੂੰ ਅਚਾਨਕ ਯਾਦ ਆਇਆ ਕਿ ਕੁਮਹਾਰ ਨਸੀਬ ਹੈ ਨਾ ਜਿਹੜਾ, ਉਹ ਬੜਾ ਦਲੇਰ ਤੇ ਬਹਾਦਰ ਬੰਦਾ ਬਈ, ਉਹ ਜਿਹਨੇ ਇਕੱਲੇ ਸ਼ੇਰ ਨੂੰ ਫੜ ਲਿਆ। ਤਾਂ ਉਹਨੇ ਬਾਦਸ਼ਾਹ ਜਿਹੜਾ ਦਾਰਾ ਗੁਲ ਸੀ ਨਾ, ਉਹਦੇ ਅੱਗੇ ਸਾਰੀ ਕਹਾਣੀ ਬਿਆਨ ਕਰ ਦਿੱਤੀ ਕਿ ਭਾਈ ਉਹ ਤਾਂ ਬੜਾ ਤਾਕਤਵਰ ਹੈ, ਉਹ ਇਕੱਲਾ ਹੀ ਸ਼ੇਰ ਫੜ ਲਿਆ। ਕਿ ਜਿੱਲੇ ਸੁਭਾਨੀ ਨਸੀਬ ਜਿਹੜਾ ਹੈ ਉਹ ਇੱਕ ਇੱਦਾਂ ਦਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਨ ਕਰ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ ਹਾਰ ਦੇਣ ਵਿੱਚ ਕਾਮਯਾਬ ਵੀ ਹੋ ਜਾਵਾਂਗੇ। ਹੁਣ ਬਾਦਸ਼ਾਹ ਦਾਰਾ ਗੁਲ ਸੀ ਜਿਹੜਾ, ਉਹਨੇ ਉਸੇ ਵੇਲੇ ਇੱਕ ਸੁਨੇਹਾ ਦੇਣ ਵਾਲੇ ਨੂੰ ਨਸੀਬ ਦੇ ਘਰ ਭੇਜਿਆ। ਜਦੋਂ ਉਹਨੂੰ ਸੁਨੇਹਾ ਦੇਣ ਵਾਲੇ ਤੋਂ ਪਤਾ ਲੱਗਾ ਕਿ ਉਹਨੂੰ ਫੌਜ ਦਾ ਸਿਪਾਹ ਸਲਾਰ ਬਣਾਇਆ ਜਾ ਰਿਹਾ ਹੈ, ਤਾਂ ਉਹ ਹੈਰਾਨ ਰਹਿ ਗਿਆ ਤੇ ਸੁਨੇਹੇ ਮੁਤਾਬਕ ਤਿਆਰ ਹੋ ਕੇ ਬਾਦਸ਼ਾਹ ਦਾਰਾ ਗੁਲ ਦੇ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਨੇ ਉਹਦੀ ਖੂਬ ਆਓ ਭਗਤ ਕੀਤੀ ਬਾਬਾ ਜੀ, ਤੇ ਬਾਦਸ਼ਾਹ ਨੇ ਹੁਣ ਉਹਨੂੰ ਅਗਲੇ ਦਿਨ ਦੁਬਾਰਾ ਆਉਣ ਦਾ ਹੁਕਮ ਦਿੱਤਾ। ਨਸੀਬ ਦੀ ਮਿੱਟੀ ਜਿਹੜੀ ਸੀ ਉਹ ਗੁੰਮ ਹੋ ਗਈ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ, ਕਿੱਥੇ ਮੈਂ ਇੱਕ ਕੁਮਹਾਰ ਤੇ ਕਿੱਥੇ ਫੌਜ ਦਾ ਸਿਪਾਹ ਸਲਾਰ। ਖੋਤੇ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀ ਮੁਸੀਬਤ ਵਿੱਚ ਪਾ ਦਿੱਤਾ ਹੈ। ਆਖਰਕਾਰ ਗਰੀਬ ਤੇ ਅਨਪੜ੍ਹ ਕੁਮਹਾਰ ਨਸੀਬ ਨੂੰ ਫੌਜ ਦਾ ਸਿਪਾਹ ਸਲਾਰ ਬਣਾ ਦਿੱਤਾ ਗਿਆ ਬਾਬਾ ਜੀ। ਰੱਬ ਦੀ ਐਸੀ ਕਰਨੀ ਹੋਈ, ਐਸਾ ਰੰਗ ਹੋਇਆ। ਉਹਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੈਂ ਸਿਪਾਹ ਸਲਾਰ ਬਣੂੰ, ਨਾ ਉਹਨੇ ਸੋਚਿਆ ਸੀ ਵੀ ਕਦੇ ਮੈਂ ਤਲਵਾਰ ਚੱਕੂੰ ਜ਼ਿੰਦਗੀ 'ਚ, ਤੇ ਕਦੇ ਘੋੜੇ ਦੀ ਸਵਾਰੀ ਵੀ ਕੀਤੀ ਨਹੀਂ ਸੀ ਉਹਨੇ। ਉਹ ਘਰ ਆਇਆ ਤੇ ਸ਼ੇਰ ਦੇ ਉੱਤੇ ਵਰ ਪਿਆ ਬਾਬਾ ਜੀ, ਤੂੰ ਖੋਤੇ ਤੋਂ ਸ਼ੇਰ ਕਿਵੇਂ ਬਣ ਗਿਆ ਓਏ? ਜ਼ਰਾ ਗੌਰ ਕਰਨਾ, ਸ਼ੇਰ ਨੂੰ ਕਹਿ ਰਿਹਾ ਕਿ ਤੂੰ ਖੋਤੇ ਤੋਂ ਸ਼ੇਰ ਕਿਵੇਂ ਬਣ ਗਿਆ? ਇਹ ਸਾਰਾ ਜਿਹੜਾ ਮੁਸ਼ਕਲ ਆਈ ਨਾ ਮੇਰੇ ਤੇ, ਮੁਸੀਬਤ ਜਿਹੜੀ ਆਈ, ਤੇਰੀ ਵਜ੍ਹਾ ਨਾਲ ਆਈ ਹੈ। ਨਾ ਤੂੰ ਖੋਤੇ ਤੋਂ ਸ਼ੇਰ ਬਣਦਾ ਤੇ ਨਾ ਮੈਂ ਕੁਮਹਾਰ ਤੋਂ ਸਿਪਾਹ ਸਲਾਰ ਬਣਦਾ। ਉਹਦੀ ਘਰ ਵਾਲੀ ਕਹਿੰਦੀ, ਕਿ ਕਿਉਂ ਵਿਚਾਰੇ ਸ਼ੇਰ ਨੂੰ ਕੋਸਦੇ ਹੋ, ਇਸ ਦਾ ਕਸੂਰ ਨਹੀਂ ਹੈ, ਤੇ ਨਸੀਬ ਤੇਰਾ ਤਾਂ ਭਾਗ ਜਾਗ ਪਏ ਨੇ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਹਿੰਦੀ ਤੁਹਾਡੇ ਤਾਂ ਭਾਗ ਜਾਗ ਪਏ ਨੇ, ਉਹ ਖੁਦਾ ਦਾ ਸ਼ੁਕਰ ਕਰੋ, ਉਸ ਰੱਬ ਦਾ ਸ਼ੁਕਰ ਅਦਾ ਕਰੋ ਜਿਹਨੇ ਤੁਹਾਨੂੰ ਸੀਪਾ ਸਲਾਰ ਬਣਾ ਦਿੱਤਾ ਹੈ। ਲੱਗਦਾ ਸਾਡੇ ਦਿਨ ਫਿਰਨ ਵਾਲੇ ਨੇ, ਹਿੰਮਤ ਨਾ ਹਾਰੋ, ਉਹ ਖੁਦਾ, ਉਹ ਪਰਮਾਤਮਾ, ਉਹ ਪ੍ਰਭੂ ਸਾਡੀ ਮਦਦ ਜ਼ਰੂਰ ਕਰੇਗਾ। ਉਹ ਬੜਾ ਹੀ ਕਾਰਸਾਜ਼ ਹੈ, ਉਹ ਬੜਾ ਹੀ ਰਹਿਮਤਾਂ ਵਾਲਾ ਹੈ। ਚਲੋ ਜੀ, ਦੂਜਾ ਦਿਨ ਆ ਗਿਆ। ਕੁਮਹਾਰ ਸੀਪਾ ਸਲਾਰ ਨਸੀਬ ਤਿਆਰ ਹੋ ਕੇ ਘਰਵਾਲੀ ਦੇ ਨਾਲ ਸ਼ਾਹੀ ਮਹਿਲ ਵਿੱਚ ਪਹੁੰਚਿਆ। ਬਾਦਸ਼ਾਹ ਦਾਰਾ ਗੁਲ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ। ਉਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ ਗਈ। ਬਾਦਸ਼ਾਹ ਨੇ ਉਹਨੂੰ ਫੌਜ ਦੀ ਕਮਾਨ ਸੰਭਾਲਣ ਦਾ ਹੁਕਮ ਦਿੱਤਾ ਤੇ ਕਿਹਾ, ਗੁਆਂਢੀ ਮੁਲਕ ਦਾ ਬਾਦਸ਼ਾਹ ਜਿਹੜਾ ਔਰੰਗ ਸੁਜ਼ਾ, ਉਹ ਜੰਗੀ ਤਿਆਰੀਆਂ ਵਿੱਚ ਮਸ਼ਰੂਫ ਹੈ। ਉਹ ਆਏ ਦਿਨ ਸਾਡੇ ਇਲਾਕੇ ਤੇ ਨਾਕਾਮ ਹਮਲੇ ਕਰਦਾ ਰਹਿੰਦਾ ਹੈ ਤੇ ਮੂੰਹ ਦੀ ਖਾਂਦਾ ਹੈ। ਸਾਡੀ ਫੌਜ ਵੀ ਜੰਗ ਲਈ ਤਿਆਰ ਹੈ ਤੇ ਤੂੰ ਇਹਦੀ ਸਹੀ ਤੌਰ ਤੇ ਕਮਾਨ ਕਰ ਸਕਦਾ ਹੈ। ਕੱਲ੍ਹ ਸਵੇਰੇ ਦੁਸ਼ਮਣ ਸਿਪਾਹੀ ਸਾਡੇ ਵੱਲ ਵਧਣਗੇ ਤੇ ਤੂੰ ਫੌਜ ਦੇ ਨਾਲ ਮਿਲ ਕੇ ਦੁਸ਼ਮਣ ਦੀ ਛੁੱਟੀ ਕਰਾਉਣੀ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਵੀ ਉਹ ਦੁਸ਼ਮਣ ਜਿਹੜਾ ਉਹਨੂੰ ਖਤਮ ਕਰਨਾ ਹੁਣ, ਤਾਂ ਕਿ ਉਹ ਇੱਧਰ ਦਾ ਰੁੱਖ ਦੁਬਾਰਾ ਨਾ ਕਰ ਸਕੇ, ਯਾਨੀ ਕਿ ਸਾਡੇ ਵੱਲ, ਸਾਡੀ ਧਰਤੀ ਵੱਲ ਦੁਬਾਰਾ ਦੇਖ ਨਾ ਸਕੇ ਬਾਬਾ ਜੀ। ਹੁਣ ਕੁਮਹਾਰ ਸੀਪਾ ਸਲਾਰ ਨਸੀਬ ਤੇ ਉਹਦੀ ਘਰਵਾਲੀ ਦੇ ਰਹਿਣ ਲਈ ਬਾਦਸ਼ਾਹ ਦਾਰਾ ਗੁਲ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾ ਦਿੱਤਾ। ਇਸ ਵਿੱਚ ਇੱਕ ਤਬੇਲਾ ਵੀ ਸੀ, ਜਿਸ ਵਿੱਚ ਇੱਕ ਤਾਕਤਵਰ ਕਾਲਾ ਘੋੜਾ ਉਸ ਨੂੰ ਮੈਦਾਨੇ ਜੰਗ ਵਿੱਚ ਲੈ ਜਾਣ ਲਈ ਤਿਆਰ ਖੜਾ ਸੀ। ਕੁਮਹਾਰ ਸੀਪਾ ਸਲਾਰ ਨੂੰ ਸਾਰੀ ਰਾਤ ਨੀਂਦ ਨਾ ਆਈ। ਜ਼ਰਾ ਗੌਰ ਕਰਨਾ ਬਾਬਾ ਜੀ, ਉਹ ਕਿੱਥੇ ਸੋਵੇ? ਉਹ ਕਹਿੰਦਾ ਵੀ ਨਾ ਤੇ ਮੈਂ ਕਦੇ ਘੋੜਾ ਚਲਾਇਆ, ਨਾ ਮੈਂ ਕਦੇ ਤਲਵਾਰ ਫੜੀ, ਉਹ ਕਿੱਥੇ ਸੋਵੇ? ਬੜਾ ਪਰੇਸ਼ਾਨ ਹੋਇਆ ਕਿਉਂਕਿ ਘੋੜ ਸਵਾਰੀ ਉਹਨੂੰ ਨਹੀਂ ਆਉਂਦੀ ਸੀ। ਕੁਮਹਾਰ ਸੀਪਾ ਸਲਾਰ ਨੇ ਸੋਚਿਆ ਕਿ ਯਾਰ ਜੇ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ, ਥੱਲੇ ਡਿੱਗ ਪਿਆ, ਤਾਂ ਫਿਰ ਸਾਰਿਆਂ ਨੇ ਮੇਰੇ ਤੇ ਹੱਸਣਾ ਹੈ ਤੇ ਕਹਿਣਾ ਕਿ ਫੌਜ ਦਾ ਸਿਪਾਹ ਸਲਾਰ ਘੋੜੇ ਤੋਂ ਹੇਠਾਂ ਡਿੱਗ ਪਿਆ। ਮੈਂ ਤੜਕੇ ਉੱਠ ਕੇ ਘੋੜੇ ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣ ਇਦਾਂ ਹੀ ਕਰਦੇ ਕਰਦੇ ਰਾਤ ਬੀਤ ਗਈ। ਜਦੋਂ ਸਵੇਰ ਹੋਈ ਤਾਂ ਉਹਨੇ ਘਰਵਾਲੀ ਨੂੰ ਜਗਾਇਆ। ਉਹ ਦੋਵੇਂ ਤਬੇਲੇ ਵਿੱਚ ਗਏ ਜਿੱਥੇ ਇੱਕ ਖੂਬਸੂਰਤ ਘੋੜਾ ਜਿਹੜਾ ਬੰਨਿਆ ਹੋਇਆ ਸੀ। ਸੀਪਾ ਸਲਾਰ ਨਸੀਬ ਨੇ ਕਿਹਾ, ਹੈ ਘੋੜਾ ਤਾਂ ਬੜਾ ਲੰਮਾ ਹੈ, ਮੈਂ ਇਹਦੇ ਤੇ ਸਵਾਰੀ ਕਿਵੇਂ ਕਰਾਂਗਾ? ਉਹਦੀ ਬੀਵੀ ਨੇ ਮਸ਼ਵਰਾ ਦਿੱਤਾ ਕਿ ਇਹ ਮੇਜ਼ ਘੋੜੇ ਦੇ ਨੇੜੇ ਕਰ ਲਵੋ ਤੇ ਇਸ ਤੇ ਪੈਰ ਰੱਖ ਕੇ ਇਹਦੀ ਪਿੱਠ ਤੇ ਸਵਾਰ ਹੋ ਜਾਓ। ਕੁਮਹਾਰ ਸੀਪਾ ਸਲਾਰ ਮੇਜ਼ ਦੀ ਮਦਦ ਨਾਲ ਘੋੜੇ ਤੇ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗਾ।
ਕਾਫੀ ਮੁਸ਼ਕਲ ਮਗਰੋਂ ਉਹ ਘੋੜੇ ਤੇ ਚੜ੍ਹਨ ਵਿੱਚ ਕਾਮਯਾਬ ਹੋ ਗਿਆ ਬਾਬਾ ਜੀ। ਉਹਨੇ ਮਹਿਸੂਸ ਕੀਤਾ ਕਿ ਕਾਠੀ ਵਿੱਚ ਫਿਸਲਣ ਬਹੁਤ ਹੈ। ਮੇਰੇ ਦੋਵੇਂ ਪੈਰ ਰਕਾਬਾਂ ਨਾਲ ਬੰਨ੍ਹ ਦਿਓ, ਕਿਤੇ ਏਦਾਂ ਨਾ ਹੋਵੇ ਕਿ ਮੈਂ ਰਾਹ ਵਿੱਚ ਹੀ ਡਿੱਗ ਪਵਾਂ। ਉਹਦੀ ਘਰਵਾਲੀ ਨੇ ਕਿਤੋਂ ਰੱਸਾ ਲੱਭਿਆ ਤੇ ਖਾਵੰਦ ਦੇ ਪੈਰਾਂ ਨੂੰ ਰਕਾਬਾਂ ਨਾਲ ਬੰਨ੍ਹ ਦਿੱਤਾ। ਫਿਰ ਰੱਸੇ ਨੂੰ ਘੋੜੇ ਦੇ ਹੇਠੋਂ ਲੰਘਾ ਕੇ ਦੋਵੇਂ ਰਕਾਬਾਂ ਨੂੰ ਇੱਕ ਦੂਜੇ ਨਾਲ ਬੰਨ੍ਹ ਦਿੱਤਾ। ਕੁਮਹਾਰ ਸੀਪਾ ਸਲਾਰ ਨਸੀਬ ਦੀ ਬੀਵੀ ਨੇ ਇੱਕ ਕਮਾਲ ਇਹ ਵਿਖਾਇਆ ਕਿ ਉਹਨੇ ਖਾਵੰਦ ਦੀ ਕਮਰ ਨੂੰ ਵੀ ਰੱਸੀ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਹਨੂੰ ਕਾਠੀ ਦੇ ਨਾਲ ਬੰਨ੍ਹ ਦਿੱਤਾ ਤਾਂ ਕਿ ਉਹ ਕਿਤੇ ਡਿੱਗ ਨਾ ਪਵੇ। ਜ਼ਰਾ ਗੌਰ ਕਰਨਾ। ਹੁਣ ਕੁਮਹਾਰ ਨਸੀਬ ਸੀ ਨਾ ਜਿਹੜਾ, ਉਹਨੇ ਕਿਹਾ ਹੁਣ ਮੇਰੇ ਹੱਥ ਵੀ ਕਹਿੰਦਾ ਘੋੜੇ ਦੀ ਧੌਣ ਨਾਲ ਬੰਨ੍ਹ ਦਿਓ। ਮੂੰਹ ਜ਼ੋਰ ਘੋੜਾ ਤਬੇਲੇ ਚੋਂ ਬਾਹਰ ਨਿਕਲਣ ਲਈ ਬੇਤਾਬ ਸੀ। ਇਸ ਤੋਂ ਪਹਿਲਾਂ ਕਿ ਕੁਮਹਾਰ ਦੀ ਬੀਵੀ ਉਹਦੀ ਧੌਣ ਨਾਲ ਰੱਸਾ ਬੰਨ੍ਹਦੀ, ਘੋੜਾ ਅਚਾਨਕ ਉਛਲਿਆ ਤੇ ਬਾਹਰ ਨਿਕਲ ਗਿਆ। ਹੁਣ ਸੂਰਤ ਹਾਲ ਇਹ ਸੀ, ਜ਼ਰਾ ਗੌਰ ਕਰਨਾ, ਹਾਲਾਤ ਐਸਾ ਸੀ ਕਿ ਕੁਮਹਾਰ ਨਸੀਬ ਘੋੜੇ ਦੀ ਪਿੱਠ ਤੇ ਇੱਕ ਬੋਰੀ ਵਾਂਗੂ ਬੈਠਾ ਹੋਇਆ ਸੀ, ਯਾਨੀ ਕਿ ਬੋਰੀ ਵਰਗਾ ਬੈਠਾ ਹੋਇਆ ਸੀ। ਉਹ ਸਿਰਫ ਰੱਸਿਆਂ ਦੀ ਮਦਦ ਨਾਲ ਥੱਲੇ ਡਿੱਗਣ ਤੋਂ ਬਚਿਆ ਹੋਇਆ ਸੀ। ਉਹਨੇ ਘੋੜੇ ਦੀ ਧੌਣ ਨੂੰ ਮਜ਼ਬੂਤੀ ਨਾਲ ਫੜਿਆ ਹੋਇਆ। ਉਹ ਖੁਦਾ ਅੱਗੇ ਇਹੀ ਗਿੜਗੜਾ ਰਿਹਾ ਸੀ, ਆਪਣੇ ਰੱਬ ਅੱਗੇ, ਆਪਣੇ ਪਰਮਾਤਮਾ ਅੱਗੇ ਦੁਆ ਮੰਗ ਰਿਹਾ ਸੀ ਕਿ ਐ ਮੇਰੇ ਖੁਦਾ, ਤੂੰ ਮੈਨੂੰ ਕੁਮਹਾਰ ਤੋਂ ਫੌਜ ਦਾ ਸੀਪਾ ਸਲਾਰ ਬਣਾ ਦਿੱਤਾ। ਉਹ ਇਸ ਮੁਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਹੁਣ ਤੇਰੇ ਹੱਥ ਵਿੱਚ ਹੈ। ਲਾਜਾਂ ਵਾਲਿਆ, ਮੇਰੀ ਲੱਜ ਰੱਖੀਂ, ਮੈਂ ਤਾਂ ਇੱਕ ਜਾਹਲ ਤੇ ਗਵਾਰ ਇਨਸਾਨ ਹਾਂ। ਆਪਣੀ ਮਿਹਰਬਾਨੀ ਨਾਲ ਮੇਰੀ ਮਦਦ ਫਰਮਾ ਤੇ ਮੇਰੇ ਕਮਜ਼ੋਰ, ਮੇਰੇ ਵਰਗੇ ਕਮਜ਼ੋਰ ਇਨਸਾਨ ਦੀ ਜਾਨ ਵੀ ਬਚ ਜਾਵੇਗੀ ਇਸੇ ਬਹਾਨੇ। ਤੇਰੀ ਦਇਆ ਨਾਲ ਹੀ ਹੋਣਾ ਹੀ, ਹੁਣ ਹੋਰ ਕੁਝ ਨਹੀਂ ਹੋ ਸਕਦਾ। ਹੁਣ ਤੇ ਤਰਲੇ ਮਿੰਨਤਾਂ ਪਾਣੇ ਵੀ ਕੰਮ ਹੀ ਉਹ ਫੜ ਲਿਆ ਜਿਹੜਾ ਆਂਦਾ ਹੀ ਨਹੀਂ। ਪਰ ਉਹ ਮਾਲਕ ਜਿਹੜਾ ਹੈ ਨਾ, ਜਦੋਂ ਉਹ ਤੇ ਡੋਰੀਆਂ ਛੱਡਦੀ ਹੈ ਫਿਰ ਗੁੱਡੀ ਚੜ੍ਹਦੀ ਜ਼ਰੂਰ ਹੈ। ਹੁਣ ਕਾਲਾ ਘੋੜਾ ਜਿਹੜਾ ਸੀ ਉਹ ਬੜੀ ਤੇਜ਼ ਨਾਲ ਗਲੀਆਂ ਵਿੱਚ ਭੱਜ ਰਿਹਾ ਸੀ। ਉਹਨੇ ਸ਼ਹਿਰ ਵੱਲ ਜਾਣ ਵਾਲੇ ਦਰਵਾਜ਼ਿਆਂ ਨੂੰ ਆਪਣੇ ਸੁੰਮਾਂ ਨਾਲ ਤੋੜ ਫੋੜ ਦਿੱਤਾ ਤੇ ਖੁੱਲ੍ਹੇ ਖੇਤਾਂ ਵਿੱਚ ਨਿਕਲ ਗਿਆ। ਉਹਨੇ ਨਦੀਆਂ ਤੇ ਵਾੜਾਂ ਨੂੰ ਪਾਰ ਕੀਤਾ। ਹੁਣ ਸੀਪਾ ਸਲਾਰ ਜਿਹੜਾ ਸੀ ਨਾ, ਉਹਦੇ ਕੁਮਹਾਰ ਦਾ ਘੋੜਾ ਨਾ ਜਿਹੜਾ, ਉਹ ਮੈਦਾਨੇ ਜੰਗ ਵੱਲ ਆ ਗਿਆ ਬਾਬਾ ਜੀ, ਤੇ ਦੁਸ਼ਮਣ ਦੇ ਖੇਮਿਆਂ ਵੱਲ ਵਧਣ ਲੱਗਾ। ਉਹਨੂੰ ਪਤਾ ਚੱਲ ਗਿਆ ਸੀ ਕਿ ਘੋੜਾ ਕਿਸ ਪਾਸੇ ਜਾ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ ਗਈਆਂ। ਉਹ ਕਹਿੰਦਾ ਵੀ ਭਾਈ ਕਿੱਥੇ ਚੱਲੇ ਆ, ਜੰਗ ਵਾਲੇ ਪਾਸੇ ਜਾਈ ਜਾਂਦਾ। ਉਹਨੇ ਬੜਾ ਕੁਝ, ਹੁਣ ਰੋਕਣਾ ਤਾਂ ਆਉਂਦਾ ਨਹੀਂ ਸੀ, ਬੈਠਾ ਹੀ ਪਹਿਲੀ ਵਾਰੀ ਸੀ। ਜਦੋਂ ਕੁਮਹਾਰ ਨਸੀਬ ਦਾ ਘੋੜਾ ਇੱਕ ਦਰਖਤ ਕੋਲੋਂ ਲੰਘਿਆ ਨਾ, ਤਾਂ ਉਹਨੇ ਦਰਖਤ ਦੀ ਇੱਕ ਟਾਹਣੀ ਫੜ ਲਈ।
ਦਰਖਤ ਦੀ ਇੱਕ ਟਾਹਣੀ ਫੜ ਲਈ। ਉਹ ਇਸ ਤਰ੍ਹਾਂ ਘੋੜੇ ਨੂੰ ਰੋਕਣਾ ਚਾਹੁੰਦਾ ਸੀ, ਪਰ ਕੁਮਹਾਰ ਨਸੀਬ ਨੇ ਦਰਖਤ ਦੀ ਟਾਹਣੀ ਨੂੰ ਇੰਨੇ ਜ਼ੋਰ ਨਾਲ ਫੜਿਆ ਕਿ ਦਰਖਤ ਦੀ ਮੋਟੀ ਟਾਹਣੀ ਜਿਹੜੀ ਸੀ ਨਾ, ਉਹ ਟੁੱਟ ਕੇ ਉਹਦੇ ਹੱਥਾਂ ਵਿੱਚ ਆ ਗਈ। ਭੱਜਦਿਆਂ ਭੱਜਦਿਆਂ ਉਹਨੇ ਅਗਲੇ ਦਰਖਤ ਨੂੰ ਵੀ ਫੜਿਆ, ਉਹਦੀ ਵੀ ਟਾਹਣੀ ਇਸੇ ਤਰ੍ਹਾਂ ਉਹਦੇ ਟੁੱਟ ਕੇ ਉਹਦੇ ਹੱਥਾਂ ਵਿੱਚ ਆ ਗਈ ਬਾਬਾ ਜੀ। ਹੁਣ ਦੁਸ਼ਮਣ ਦੇ ਜਿਹੜੇ ਖੇਮੇ ਸੀ ਨਾ, ਜਿੱਥੇ ਬਾਕੀ ਸਿਪਾਹੀ ਬੈਠੇ ਸੀ, ਜ਼ਰਾ ਗੌਰ ਕਰਨਾ, ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਸਿਪਾਹੀ ਸੀ ਨਾ, ਉਹ ਇਹ ਨਜ਼ਾਰਾ ਦੇਖ ਰਿਹਾ ਸੀ, ਇਹ ਮੰਜ਼ਰ ਦੇਖ ਰਿਹਾ ਸੀ। ਉਹਨੇ ਕੀ ਦੇਖਿਆ ਵੀ ਸਾਡੇ ਦੁਸ਼ਮਣਾਂ ਵੱਲੋਂ ਇੱਕ ਘੋੜਸਵਾਰ ਨੂੰ ਵੀ ਉਹ ਆ ਰਿਹਾ ਹੈ, ਹੱਥਾਂ ਨਾਲ ਹੀ ਦਰਖਤਾਂ ਨੂੰ ਤੋੜਦਾ ਹੋਇਆ। ਉਹਨੇ ਇਹ ਦੇਖਿਆ, ਜ਼ਰਾ ਗੌਰ ਕਰਨਾ ਬਾਬਾ ਜੀ, ਵੀ ਭਾਈ ਉਧਰੋਂ ਦੁਸ਼ਮਣ ਵਾਲੇ ਪਾਸੇ ਬੰਦਾ ਆਣ ਡਿਆ ਹੈ, ਉਹ ਤਾਂ ਦਰਖਤਾਂ ਨੂੰ ਹੱਥਾਂ ਨਾਲ ਹੀ ਤੋੜੀ ਜਾਂਦਾ ਹੈ, ਬੜੀ ਤੇਜ਼ੀ ਨਾਲ ਉਹਨਾਂ ਵੱਲ ਵੱਧ ਰਿਹਾ ਸੀ। ਉਹ ਸਮਝ ਗਿਆ ਕਿ ਇਹ ਉਹੀ ਸੀਪਾ ਸਲਾਰ ਹੈ ਜਿਹਨੇ ਜਿੰਦੇ ਸ਼ੇਰ ਨੂੰ, ਯਾਨੀ ਕਿ ਜ਼ਿੰਦਾ ਸ਼ੇਰ ਨੂੰ ਫੜਿਆ ਸੀ, ਤੇ ਹੁਣ ਇਸ ਨੇ ਹਮਲਾ ਕਰਨ ਦੀ ਗਰਜ਼ ਨਾਲ ਸਾਡੇ ਵੱਲ ਆ ਗਿਆ ਹੈ ਤੇ ਦਰਖਤਾਂ ਦੀਆਂ ਟਾਹਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਹੈ। ਜੇ ਇਹਨੇ ਸਾਨੂੰ ਵੀ ਦਰਖਤ ਦੀਆਂ ਟਾਹਣੀਆਂ ਵਾਂਗੂ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਹੀਆਂ ਦੀ ਹੱਡੀ ਪਸਲੀ ਇੱਕ ਹੋ ਜਾਵੇਗੀ। ਲੱਗਦਾ ਕਿ ਸੀਪਾ ਸਲਾਰ ਕੋਈ ਮਾਮੂਲੀ ਆਦਮੀ ਨਹੀਂ ਹੈ, ਇਹ ਜ਼ਰੂਰ ਕੋਈ ਦੇਵਤਾ ਹੀ ਲੱਗਦਾ ਭਾਈ, ਇਹ ਕੋਈ ਦੇਵ ਹੀ ਰੂਪ ਹੈ ਕਿ ਇੰਨੀ ਤਾਕਤ ਦੇਵ 'ਚ ਹੀ ਹੋ ਸਕਦੀ ਹੈ ਕਿਸੇ 'ਚ ਵੀ ਜਿਹੜਾ ਹੱਥ ਨਾਲ ਹੀ ਦਰਖਤ ਪੱਟੀ ਜਾਵੇ। ਸਿਪਾਹੀ ਜਿਹੜਾ ਸੀ ਨਾ, ਉਹ ਖੌਫਨਾਕ ਮੰਜ਼ਰ ਵੇਖ ਕੇ ਜ਼ੋਰ-ਜ਼ੋਰ ਦੀ ਚਿੱਲਾਉਣ ਲੱਗਾ ਉੱਚੀ ਉੱਚੀ। ਫਿਰ ਉਹਦੀ ਨਿਗਾਹ ਜਿਹੜੀ ਹੈ ਸੀਪਾ ਸਲਾਰ ਦੇ ਪਿੱਛੇ ਪਈ। ਦੁਸ਼ਮਣ ਦੀ ਫੌਜ, ਯਾਨੀ ਕਿ ਬਹਾਰਸਤਾਨ ਦੀ ਫੌਜ ਜਿਹੜੀ ਹੈ, ਮੁਕਾਬਲਾ ਕਰਨ ਲਈ ਸਿਰ ਤੇ ਆਣ ਪਹੁੰਚੀ ਸੀ। ਸਿਪਾਹੀ ਦੇ ਖੌਫਨਾਕ ਅੰਦਾਜ਼ ਵਿੱਚ ਚੀਕਣ ਤੇ ਚਿੱਲਾਉਣ ਨਾਲ ਦੁਸ਼ਮਣ ਦੇ ਖੇਮਿਆਂ ਵਿੱਚ ਕਹਿੰਦੇ ਕਿ ਇੱਕ ਖਲਬਲੀ ਜਿਹੀ ਮਚ ਗਈ। ਉਹ ਬਰਾਬਰ ਚਿੱਲਾ ਰਿਹਾ ਸੀ ਕਿ ਦੌੜੋ ਭਾਈ ਦੌੜੋ, ਆਪਣੀਆਂ ਜਾਨਾਂ ਬਚਾਓ, ਓਏ ਜਿੰਦਾ ਸ਼ੇਰ ਫੜਨ ਵਾਲਾ ਜੇ। ਉਹ ਆਪਣੀਆਂ ਜਾਨਾਂ ਬਚਾਓ ਕਹਿੰਦਾ ਭਾਈ ਜਿਹੜੀ ਫੌਜ ਦਾ ਸੀਪਾ ਸਲਾਰ ਹੀ ਇੰਨਾ ਤਾਕਤਵਰ ਹੋਵੇ, ਉਹ ਸਾਡਾ ਕੀ ਹਾਲ ਕਰੇਗਾ? ਜ਼ਰਾ ਗੌਰ ਕਰਨਾ। ਇਹ ਸੁਣ ਕੇ ਦੁਸ਼ਮਣ ਦੇ ਸਫਾਈ ਸਿਪਾਹੀ ਸੀ ਨਾ ਜਿਹੜੇ, ਉਹ ਉਹਨਾਂ ਨੂੰ ਖੌਫ ਜ਼ਦਾ ਹੋ ਗਿਆ, ਉਹਨਾਂ ਨੂੰ ਖੌਫ ਆ ਗਿਆ, ਡਰ ਆ ਗਿਆ ਤੇ ਉਹ ਸਾਰੇ ਘੋੜਿਆਂ ਤੇ ਭੱਜ ਖੜੇ ਹੋਏ। ਉਹਨਾਂ ਦਾ ਬਾਦਸ਼ਾਹ ਔਰੰਗ ਸੁੱਜਾ ਆਪਣੇ ਖੇਮੇ ਵਿੱਚ ਬੈਠਾ ਹੋਇਆ ਮੈਦਾਨੇ ਜੰਗ ਦੀ ਸੂਰਤ ਹਾਲ ਵੇਖ ਰਿਹਾ ਸੀ ਵੀ ਇਹ ਕੀ ਰੰਗ ਹੋ ਰਿਹਾ ਹੈ। ਜੰਗ ਦਾ ਜਦੋਂ ਪਾਸਾ ਅਚਾਨਕ ਪਲਟ ਜਾਣ ਤੇ ਨਾ ਉਹ ਘਬਰਾ ਗਿਆ, ਕਿਉਂਕਿ ਪਾਸਾ ਪਲਟ ਗਿਆ, ਉਹਨੂੰ ਸੀਗਾ ਵੀ ਮੈਂ ਤਾਂ ਕਦੇ ਹਾਰਿਆ ਹੀ ਨਹੀਂ ਤੇ ਇਹ ਮੈਨੂੰ ਕਿੱਥੋਂ ਹਰਾ ਲੂਗਾ। ਪਰ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਰੰਗ ਹੀ ਹੋਰ ਪੈ ਗਿਆ ਭਾਈ, ਤਾਂ ਉਹਨੇ ਇੱਕ ਖੱਤ ਲਿਖਿਆ ਤੇ ਖੇਮੇ ਵਿੱਚ ਖੱਤ ਰੱਖ ਕੇ ਬਾਹਰ ਨਿਕਲਿਆ ਤੇ ਘੋੜੇ ਤੇ ਸਵਾਰ ਹੋ ਕੇ ਆਪਣੇ ਸਿਪਾਹੀਆਂ ਪਿੱਛੇ ਭੱਜਿਆ। ਡਰੇ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ। ਜਦੋਂ ਕੁਮਹਾਰ ਨਸੀਬ ਦਾ ਘੋੜਾ ਦੁਸ਼ਮਣ ਦੇ ਖੇਮਿਆਂ ਦੇ ਨੇੜੇ ਪਹੁੰਚਿਆ ਨਾ, ਤਾਂ ਉਹ ਆਪ ਮੁਹਾਰੇ ਹੀ ਰੁਕ ਗਿਆ।
ਉਹਨੇ ਕੰਬਦੇ ਹੱਥਾਂ ਨਾਲ ਰਕਾਬਾਂ ਤੋਂ ਆਪਣੇ ਪੈਰ ਖੋਲ੍ਹੇ ਤੇ ਘੋੜੇ ਤੋਂ ਥੱਲੇ ਡਿੱਗ ਪਿਆ। ਇਹ ਤਾਂ ਖੁਦਾ ਦਾ ਕਰਨਾ ਚੰਗਾ ਹੋਇਆ ਬਾਬਾ ਜੀ, ਜ਼ਰਾ ਗੌਰ ਕਰਨਾ, ਇਹ ਤਾਂ ਰੱਬ ਦਾ ਕਰਨੀ ਚੰਗੀ ਹੋਈ ਕਿ ਉਸ ਨੂੰ ਘੋੜੇ ਤੋਂ ਥੱਲੇ ਡਿੱਗਦਿਆਂ ਕਿਸੇ ਨੇ ਵੇਖਿਆ ਨਹੀਂ। ਉਹਨੇ ਦੁਸ਼ਮਣ ਵੱਲ ਨਿਗਾਹ ਦੌੜਾਈ, ਉਹ ਸਾਰੇ ਪੂੰਛ ਦਬਾ ਕੇ ਭੱਜ ਚੁੱਕੇ ਸਨ। ਉਹ ਬਾਦਸ਼ਾਹ ਦੇ ਖੇਮੇ ਵਿੱਚ ਦਾਖਲ ਹੋਇਆ ਤਾਂ ਉਹਦੀ ਨਿਗਾਹ ਜਿਹੜੀ ਹੈ ਨਾ ਇੱਕ ਖੱਤ ਤੇ ਪਈ ਜੋ ਉਸਨੇ ਜੇਬ ਵਿੱਚ ਰੱਖ ਲਿਆ। ਕੁਮਹਾਰ ਸੀਪਾ ਸਲਾਰ ਨਸੀਬ ਪੈਦਲ ਹੀ ਘਰ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ, ਭਾਈ ਹੁਣ ਦੁਬਾਰਾ ਕਿੱਥੇ ਘੋੜੇ ਚੜ੍ਹਾਂ, ਇਹਨੇ ਮੈਨੂੰ ਚਲਾਉਣਾ ਨਹੀਂ ਆਉਂਦਾ, ਇਹਨੇ ਤੇ ਮੈਨੂੰ ਪਹਿਲਾਂ ਪਰੇਸ਼ਾਨ ਬੜਾ ਕੀਤਾ। ਰਾਹ ਵਿੱਚ ਲੋਕਾਂ ਨੇ ਉਹਨੂੰ ਵੇਖਿਆ ਤਾਂ ਉਹਦਾ ਅਦਬ ਨਾਲ ਝੁੱਕ ਕੇ ਉਹਨੂੰ ਸਲਾਮਾਂ ਕਰਨ ਲੱਗੇ। ਜ਼ਰਾ ਗੌਰ ਕਰਨਾ। ਜਦੋਂ ਘਰ ਪਹੁੰਚਿਆ ਤਾਂ ਉਹਨੇ ਬੀਵੀ ਨੂੰ ਜੇਬ ਚੋਂ ਖੱਤ ਕੱਢ ਕੇ ਦਿੰਦਿਆਂ ਕਿਹਾ ਕਿ ਇਹ ਖੱਤ ਬਾਦਸ਼ਾਹ ਦਾਰਾ ਗੁਲ ਕੋਲ ਸ਼ਾਹੀ ਮਹਿਲ ਲੈ ਜਾ, ਤੇ ਹਾਂ ਇੱਕ ਗੱਲ ਹੋਰ ਯਾਦ ਰੱਖੀਂ, ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲੈ, ਖੁਦਾ ਨੇ, ਉਸ ਪ੍ਰਭੂ ਨੇ, ਲਾਜਾਂ ਵਾਲੇ ਨੇ ਸਾਡੀ ਲੱਜ ਰੱਖ ਲਈ ਹੈ, ਸਾਡੀ ਇੱਜ਼ਤ ਰੱਖ ਲਈ ਹੈ। ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਘੋੜੇ ਦੇ ਪਿੱਠ ਤੇ ਕਦੇ ਨਹੀਂ ਬੈਠਾਂਗਾ। ਖੱਤ ਬਾਦਸ਼ਾਹ ਨੂੰ ਦੇ ਦੇ, ਇਸ ਵਿੱਚ ਕੀ ਲਿਖਿਆ ਇਹ ਤਾਂ ਮੈਂ ਨਹੀਂ ਜਾਣਦਾ। ਹਾਂ, ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦੇਣਾ ਕਿ ਦੁਸ਼ਮਣ ਡਰ ਕੇ ਭੱਜ ਗਿਆ ਤੇ ਵਾਪਸ ਸਾਡੇ ਮੁਲਕ ਵੱਲ ਨਹੀਂ ਕਦੇ ਆਉਂਦਾ ਔਰ ਨਾ ਹੀ ਕਦੇ ਮੈਲੀ ਅੱਖ ਨਾਲ ਦੇਖੇਗਾ। ਮੈਂ ਹੁਣ ਲੱਗਾ ਸੌਣ, ਮੇਰਾ ਜੋੜ ਜਾੜ ਹਿੱਲ ਗਏ ਐ ਤੇ ਘੋੜੇ ਨੇ ਮੇਰੀ ਹੱਡੀ ਪਸਲੀ ਕਰ ਦਿੱਤੀ ਇੱਕ। ਹੁਣ ਕੁਮਹਾਰ ਸੀਪਾ ਸਲਾਰ ਜਿਹੜਾ ਸੀ, ਉਹਦੀ ਬੀਵੀ ਖੱਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਦਾਰਾ ਗੁਲ ਨੇ ਦੁਸ਼ਮਣ ਬਾਦਸ਼ਾਹ ਔਰੰਗ ਦਾ ਖੱਤ ਪੜ੍ਹਿਆ ਤਾਂ ਉਹਨੇ ਆਪਣੇ ਨਵੇਂ ਸੀਪਾ ਸਲਾਰ ਦੀ ਬੜੀ ਤਾਰੀਫ ਕੀਤੀ ਤੇ ਕਿਹਾ, ਤੁਹਾਡਾ ਖਾਵੰਦ, ਯਾਨੀ ਕਿ ਉਹਦਾ ਘਰ ਵਾਲਾ ਜਿਹੜਾ ਸੀ, ਉਹਦੀ ਘਰ ਵਾਲੀ ਲੈ ਕੇ ਆਈ ਨਾ ਨਸੀਬ ਦੀ, ਤੇ ਉਹ ਖਾਵੰਦ ਕਹਿੰਦੇ ਵੀ ਤੁਹਾਡਾ ਖਾਵੰਦ ਇਸ ਵਕਤ ਕਿੱਥੇ ਹੈ? ਕੁਮਹਾਰ ਦੀ ਘਰ ਵਾਲੀ ਕਹਿੰਦੀ, ਜੀ ਹਜ਼ੂਰ, ਉਹ ਬਹੁਤ ਥੱਕਿਆ ਹੋਇਆ ਹੈ ਤੇ ਘਰ ਵਿੱਚ ਆਰਾਮ ਕਰ ਰਿਹਾ ਹੈ, ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦਿਆਂਗੀ ਤੇ ਤੁਹਾਡੀ ਖਿਦਮਤ ਵਿੱਚ ਭੇਜ ਦਿਆਂਗੀ। ਬਾਦਸ਼ਾਹ ਦਾਰਾ ਗੁਲ ਨੇ ਕਿਹਾ, ਨਹੀਂ, ਉਸ ਨੂੰ ਹੁਣ ਜਗਾਉਣਾ ਨਾ, ਆਰਾਮ ਕਰਨ ਦਿਓ, ਸਵੇਰੇ ਸਾਡੇ ਕੋਲ ਭੇਜਣਾ, ਅਸੀਂ ਉਸ ਨੂੰ ਇਨਾਮ ਨਾਲ ਨਵਾਜ਼ਾਂਗੇ। ਕੁਮਹਾਰ ਦੀ ਘਰਵਾਲੀ ਬੋਲੀ, ਜੀ ਬਹੁਤ ਅੱਛਾ ਜਨਾਬ, ਤੇ ਉਹ ਉੱਥੋਂ ਚਲੀ ਗਈ। ਸਵੇਰ ਹੋਈ ਤਾਂ ਕੁਮਹਾਰ ਸੀਪਾ ਸਲਾਰ ਜਿਹੜਾ ਸੀ ਨਸੀਬ, ਉਹ ਪੈਦਲ ਹੀ ਘਰੋਂ ਰਵਾਨਾ ਹੋ ਗਿਆ। ਗਲੀਆਂ ਵਿੱਚ ਲੋਕ ਉਹਦਾ ਸਵਾਗਤ ਕਰ ਰਹੇ ਸੀ ਬਾਬਾ ਜੀ, ਔਰ ਉਹਦੇ ਸਵਾਗਤ ਲਈ ਰੰਗ ਬਰੰਗੀਆਂ ਝੰਡੀਆਂ ਲੈ ਕੇ ਖੜ੍ਹੇ। ਉਹ ਇਹ ਜਾਣਦੇ ਸੀ ਕਿ ਇਹ ਸੀਪਾ ਸਲਾਰ ਨੇ ਦੁਸ਼ਮਣ ਨੂੰ ਮਾਰ ਭਜਾਇਆ ਹੈ। ਸਾਡੇ ਸੀਪਾ ਸਲਾਰ ਵਿੱਚ ਕਿੰਨੀ ਸਾਦਗੀ ਹੈ, ਘੋੜੇ ਤੇ ਸਵਾਰ ਹੋਣ ਦੀ ਬਜਾਏ ਕਹਿੰਦੇ ਪੈਦਲ ਹੀ ਸ਼ਾਹੀ ਮਹਿਲ ਵੱਲ ਨੂੰ ਜਾ ਰਿਹਾ ਹੈ। ਲੋਕ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀ। ਕੁਮਹਾਰ ਸੀਪਾ ਸਲਾਰ ਨਸੀਬ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਦਾਰਾ ਗੁਲ ਨੇ ਉਹਨੂੰ ਬੜੀ ਇੱਜ਼ਤ ਨਾਲ ਆਪਣੇ ਨੇੜੇ ਵਾਲੀ ਕੁਰਸੀ ਤੇ ਬੈਠਣ ਦਾ ਮਾਣ ਬਖਸ਼ਿਆ ਬਾਬਾ ਜੀ। ਉਹ ਦੋਵੇਂ ਥੋੜ੍ਹੀ ਦੇਰ ਆਪਸ ਵਿੱਚ ਗੱਲਾਂ ਕਰਦੇ ਰਹੇ। ਇਸ ਤੋਂ ਬਾਅਦ ਬਾਦਸ਼ਾਹ ਦਾਰਾ ਗੁਲ ਨੇ ਉਹਨੂੰ ਢੇਰਾਂ ਇਨਾਮ ਨਾਲ ਨਵਾਜ਼ਿਆ, ਕਿਉਂਕਿ ਮੁਲਕ ਦਾ ਹੁਣ ਬਾਦਸ਼ਾਹ ਹੋਵੇ ਤੇ ਮੁਲਕ ਬਚਾ ਲਿਆ ਜਾਵੇ।
ਤਾਂ ਫਿਰ ਇਨਾਮ ਹੀ ਮਿਲਦੇ ਬਾਬਾ ਜੀ। ਮੁਲਕ ਵਿੱਚ ਕਹਿੰਦੇ ਅਮਨ ਸ਼ਾਂਤੀ ਹੋ ਗਈ ਦੁਬਾਰਾ। ਉਹ ਜਿਹੜਾ ਦੁਸ਼ਮਣ ਬਾਦਸ਼ਾਹ ਸੀ, ਉਹਨੇ ਕਦੇ ਇੱਧਰ ਦੇਖਿਆ ਨਹੀਂ, ਲੋਕ ਖੁਸ਼ਹਾਲ ਹੋ ਗਏ ਤੇ ਦੁਬਾਰਾ ਉਹਨੇ ਕਦੇ ਹਮਲਾ ਨਹੀਂ ਕੀਤਾ ਦੂਜੇ ਬਾਦਸ਼ਾਹ ਨੇ। ਇਹਦੀ ਜਿਹੜੀ ਸੀ ਚੜ੍ਹਾਈ ਹੋ ਗਈ। ਸੋ ਜ਼ਰਾ ਗੌਰ ਕਰਨਾ ਬਾਬਾ ਜੀ, ਉਹ ਕਹਿੰਦੇ ਨਾ ਵੀ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਕਿ ਉਹਦੀ ਮਰਜ਼ੀ ਹੋਵੇ ਨਾ ਮਾਲਕ ਦੀ, ਤਾਂ ਉਹ ਜਿੱਥੋਂ ਉਹ ਭੁੰਜਿਓਂ ਚੱਕ ਕੇ ਅਸਮਾਨਾਂ ਤੇ ਪਹੁੰਚਾ ਦਿੰਦਾ ਬਾਬਾ ਜੀ। ਗੱਲ ਉਹਦੇ ਵਿਸ਼ਵਾਸ, ਉਹਦੇ ਤੇ ਵਿਸ਼ਵਾਸ ਦੀ, ਉਹ ਤੇ ਯਕੀਨ ਦੀ ਹੈ। ਤਾਂ ਹੀ ਫਕੀਰਾਂ ਫਰਮਾਇਆ, ਕਦੇ ਵੀ ਆਪਣੀ ਤਕਦੀਰ ਤੋਂ ਹਾਰ ਨਹੀਂ ਮੰਨਣੀ ਚਾਹੀਦੀ। ਕਈ ਵਾਰੀ ਅਸਲ ਸਮਝਦਾਰੀ ਹੌਸਲੇ ਤੇ ਭਰੋਸੇ ਨਾਲ ਜਿਹੜੇ ਅਣਜਾਣ ਹਾਲਾਤ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਆ ਨਾ, ਉਹਨੂੰ ਜਿੱਤਣ ਵਾਸਤੇ ਹਮੇਸ਼ਾ ਹੌਸਲਾ ਰੱਖਣਾ ਤੇ ਭਰੋਸਾ ਰੱਖਣਾ ਬਾਬਾ ਜੀ ਆਪਣੇ ਰੱਬ ਤੇ, ਕਿਉਂਕਿ ਉਸ ਰੱਬ ਨੇ, ਰੱਬ ਜਿਹਨੂੰ ਚਾਹਵੇ ਬਾਦਸ਼ਾਹ ਬਣਾ ਦਿੰਦਾ ਬਾਬਾ ਜੀ। ਉਹ ਛੋਟੇ ਹਾਲਾਤਾਂ ਤੋਂ ਉਠਾ ਕੇ ਵੱਡੇ ਮੁਕਾਮ ਤੇ ਪਹੁੰਚਾ ਸਕਦਾ ਹੈ। ਆਪਣਾ ਦਿਲ ਜਿਹੜਾ ਹੈ ਹੌਸਲੇ ਨਾਲ ਕਾਇਮ ਰੱਖੋ, ਭਾਵੇਂ ਤੁਸੀਂ ਕਿੰਨੇ ਵੀ ਅਨਪੜ੍ਹੇ ਹੋਵੋ, ਗਰੀਬ ਹੋਵੋ, ਕਿਸਮਤ ਜਿਹੜਾ ਹੈ ਨਾ, ਇਹ ਗੱਲ ਯਾਦ ਰੱਖਣਾ ਕਿ ਕਿਸਮਤ ਜਿਹੜੀ ਹੈ ਉਹ ਇੱਕ ਦਿਨ ਜ਼ਰੂਰ ਬਦਲਦੀ ਹੈ ਬਾਬਾ ਜੀ। ਸੋ ਆਪਣੇ ਮਾਲਕ ਤੇ ਯਕੀਨ ਰੱਖਣਾ ਬਾਬਾ ਜੀ ਕਿ ਮੇਰਾ ਮਾਲਕ ਮੇਰੇ ਨਾਲ ਹੈ, ਮੇਰੀ ਵੀ ਮੁਕੱਦਰ ਜਿਹੜਾ ਇੱਕ ਦਿਨ ਬਦਲੇਗਾ, ਮੈਂ ਆਪਣਾ ਕਰਮ ਕਰ ਰਿਹਾ। ਸੋ ਕਦੇ ਵੀ ਤਕਦੀਰ ਤੋਂ ਹਾਰਨਾ ਨਹੀਂ, ਕਦੇ ਮਾੜੇ ਹਾਲਾਤ ਆ ਜਾਣ ਹਾਰਨਾ ਨਹੀਂ ਉਹਨਾਂ ਤੋਂ ਕਦੇ ਵੀ। ਆਪਣੇ ਸੋਹਣੇ ਰੱਬ ਤੇ ਯਕੀਨ ਰੱਖਣਾ ਹੈ, ਭਰੋਸਾ ਰੱਖਣਾ ਹੈ, ਕਿਉਂਕਿ ਯਕੀਨ ਹੈ ਤਾਂ ਸਾਰਾ ਕੁਝ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਔਰ ਇਹ ਗੱਲ ਯਾਦ ਰੱਖਣਾ ਕਿ ਜਦੋਂ ਵੀ ਕੋਈ ਚੰਗੀ ਚੀਜ਼ ਸੁਣ ਰਹੇ ਹੋ ਤਾਂ ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ Sourav Amar official channel ਤੇ ਸੁਣ ਰਹੇ ਹੋ। ਜੈ ਸਾਈਂ ਜੀ ਦੀ।